ਸਵਾਗਤ ਹੈ ਤੁਹਾਡਾ ਕੌਰ ਸੰਦੀਪ ਚੈਨਲ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਯੰਮੀ ਤੇ ਕਰੰਚੀ ਬਣਨ ਵਾਲਾ ਸਨੈਕਸ, ਜੋ ਕਿ ਸੂਜੀ ਤੇ ਆਲੂ ਤੋਂ ਤਿਆਰ ਹੁੰਦਾ ਹੈ। ਬਹੁਤ ਟੇਸਟੀ ਬਣਦਾ ਹੈ, ਬਹੁਤ ਯੰਮੀ ਹੈ ਤੇ ਇੱਕ ਵਾਰ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਤੇ ਚਲੋ ਦੇਖਦੇ ਹਾਂ ਆਪਾਂ ਕਿੱਦਾਂ ਬਣਾਉਂਦੇ ਆ ਸੂਜੀ ਦੇ ਸਨੈਕਸ। ਸੂਜੀ ਦਾ ਸਨੈਕਸ ਬਣਾਉਣ ਲਈ ਸਾਨੂੰ ਚਾਹੀਦੇ ਤਿੰਨ ਬੋਇਲਡ ਆਲੂ ਤੇ ਆਪਾਂ ਇਹਨਾਂ ਨੂੰ ਕੱਦੂਕਸ ਕਰਾਂਗੇ ਆਲੂ ਨੂੰ ਚੰਗੀ ਤਰ੍ਹਾਂ। ਇੱਥੇ ਲਵਾਂਗੇ ਆਪਾਂ ਇੱਕ ਕੜਾਈ, ਕੜਾਈ ਦੇ ਵਿੱਚ ਪਾਵਾਂਗੇ ਤੇਲ। ਆਪਾਂ ਇੱਥੇ ਕੜਾਈ ਦੇ ਵਿੱਚ ਪਾਵਾਂਗੇ ਤੇਲ। ਤੇਲ ਨੂੰ ਥੋੜ੍ਹਾ ਜਿਹਾ ਗਰਮ ਹੋਣ ਤੋਂ ਬਾਅਦ ਆਪਾਂ ਪਾਵਾਂਗੇ ਜੀਰਾ, ਥੋੜ੍ਹੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਰਾਈ ਤੇ ਇਹਨਾਂ ਨੂੰ ਜਿੰਨੀ ਦੇਰ ਇਹ ਥੋੜ੍ਹੇ ਜਿਹੇ ਬਰਾਊਨ ਨਹੀਂ ਹੋ ਜਾਂਦੇ, ਉਨੀ ਦੇਰ ਆਪਾਂ ਇਹਨਾਂ ਨੂੰ ਸੇਕ ਲਗਾਵਾਂਗੇ। ਸੇਕ ਲਗਾਉਣ ਤੋਂ ਬਾਅਦ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਕੱਟਿਆ ਹੋਇਆ ਕੜ੍ਹੀ ਪੱਤਾ ਤੇ ਹਰੀ ਮਿਰਚ ਤੇ ਇਹਨਾਂ ਦਾ ਵੀ ਆਪਾਂ ਉਨੀ ਦੇਰ ਸੇਕ ਲਗਾਵਾਂਗੇ ਜਿੰਨੀ ਦੇਰ ਇਹਨਾਂ ਦਾ ਕੱਚਾਪਨ ਦੂਰ ਨਹੀਂ ਹੋ ਜਾਂਦਾ। ਥੋੜ੍ਹਾ ਜਿਹਾ ਇਹਨਾਂ ਨੂੰ ਸੇਕ ਲਗਾਉਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਐਡ ਕਰਾਂਗੇ ਚਿੱਲੀ ਫਲੇਕਸ। ਚਿੱਲੀ ਫਲੇਕਸ ਦੇ ਬਾਅਦ ਵਿੱਚ ਆਪਾਂ ਥੋੜ੍ਹਾ ਜਿਹਾ ਪਾਵਾਂਗੇ ਇਹਦੇ ਵਿੱਚ ਕਾਲੀ ਮਿਰਚ ਵੀ ਪਾਵਾਂਗੇ, ਕਾਲੀ ਮਿਰਚ ਕੁੱਟੀ ਹੋਈ ਕਾਲੀ ਮਿਰਚ ਪਾਵਾਂਗੇ ਤੇ ਇਹਨਾਂ ਨੂੰ ਥੋੜ੍ਹਾ ਜਿਹਾ ਸੇਕ ਲਗਾ ਕੇ ਫਿਰ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ। ਪਾਣੀ ਆਪਾਂ ਜੇਕਰ ਤੁਸੀਂ ਇੱਕ ਕੱਪ ਸੂਜੀ ਲੈ ਰਹੇ ਹੋ ਤਾਂ ਪਾਣੀ ਵੀ ਇੱਕ ਕੱਪ ਹੀ ਲੈਣਾ, ਜੇਕਰ ਦੋ ਕੱਪ ਸੂਜੀ ਲੈ ਰਹੇ ਹੋ ਤਾਂ ਦੋ ਕੱਪ ਸੂਜੀ ਦੇ ਲੈਣੇ ਆ। ਹੁਣ ਆਪਾਂ ਪਾਣੀ ਐਡ ਕਰਾਂਗੇ। ਜਿੰਨੀ ਦੇਰ ਇਹਦੇ ਵਿੱਚ ਉਬਾਲ ਨਹੀਂ ਆਉਂਦਾ, ਉਨੀ ਦੇਰ ਆਪਾਂ ਇਹਦੇ ਵਿੱਚ ਸੂਜੀ ਨਹੀਂ ਪਾਣੀ ਹੈ ਤੇ ਇਸ ਗੱਲ ਦਾ ਧਿਆਨ ਰੱਖਣਾ ਕਿ ਸੂਜੀ ਜਦੋਂ ਪਾਣੀ ਚੰਗੀ ਤਰ੍ਹਾਂ ਗਰਮ ਉਬਾਲ ਆ ਜਾਵੇ, ਉਦੋਂ ਹੀ ਸੂਜੀ ਇਹਦੇ ਵਿੱਚ ਐਡ ਕਰਨੀ ਹੈ ਤੁਸੀਂ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਸਾਡਾ ਉਬਲਣਾ ਸਟਾਰਟ ਹੋ ਗਿਆ ਹੈ ਤੇ ਆਪਾਂ ਹੁਣ ਇਹਦੇ ਵਿੱਚ ਥੋੜ੍ਹੀ ਥੋੜ੍ਹੀ ਕਰਕੇ ਸੂਜੀ ਐਡ ਕਰਾਂਗੇ। ਆਪਾਂ ਇੱਕਦਮ ਸਾਰੀ ਨਹੀਂ ਪਾਣੀ, ਤਾਂ ਕਿ ਜੇਕਰ ਆਪਾਂ ਇੱਕਦਮ ਸੂਜੀ ਸਾਰੀ ਪਾਵਾਂਗੇ ਤਾਂ ਇਹਦੇ ਵਿੱਚ ਲੰਬਸ ਬਣਨੇ ਸਟਾਰਟ ਹੋ ਜਾਣਗੇ। ਇਸ ਲਈ ਆਪਾਂ ਥੋੜ੍ਹੀ ਥੋੜ੍ਹੀ ਐਡ ਕਰਨੀ ਆ ਸੂਜੀ, ਕਿਉਂਕਿ ਸੂਜੀ ਹੈ ਜੋ ਪਾਣੀ ਬਹੁਤ ਜਲਦੀ ਸੋਕ ਕਰ ਲੈਂਦੀ ਆ, ਇਸ ਲਈ ਇਹਨੇ ਬਹੁਤ ਛੇਤੀ ਗਾੜਾ ਹੋ ਜਾਣਾ ਤੇ ਇਸ ਚੀਜ਼ ਦਾ ਤੁਸੀਂ ਧਿਆਨ ਰੱਖਣਾ ਕਿ ਨਾਲ ਦੀ ਨਾਲ ਆਪਾਂ ਇਹਨੂੰ ਜਲਦੀ ਜਲਦੀ ਹਿਲਾਉਣਾ ਹੈ ਸੂਜੀ ਨੂੰ। ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਗਾੜੀ ਹੋਣੀ ਸਟਾਰਟ ਹੋ ਚੁੱਕੀ ਹੈ ਤੇ ਪਾਣੀ ਇੱਕਦਮ ਹੀ ਸੋਕ ਕਰ ਲੈਂਦੀ ਹੈ। ਆਪਾਂ ਉਨੀ ਦੇਰ ਇਹਨੂੰ ਸੇਕ ਲਗਾਵਾਂਗੇ ਤਿੰਨ ਚਾਰ ਮਿੰਟ, ਜਿੰਨੀ ਦੇਰ ਕਿ ਜਿਹੜੀ ਸੂਜੀ ਸਾਡੀ ਪੂਰੀ ਤਰ੍ਹਾਂ ਥਿੱਕ ਨਾ ਹੋ ਜਾਵੇ ਤੇ ਆਪਣੇ ਆਪ ਕੜਾਹੀ ਨੂੰ ਛੱਡਣ ਨਾ ਲੱਗ ਜਾਵੇ। ਹੁਣ ਜਿੱਦਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਸੂਜੀ ਹੈ ਉਹ ਪੂਰੀ ਤਰ੍ਹਾਂ ਥਿੱਕ ਹੋ ਚੁੱਕੀ ਹੈ ਤੇ ਆਪਣੇ ਆਪ ਜਿਹੜੀ ਕੜਾਹੀ ਹੈ ਸਾਡੀ ਉਹ ਛੱਡਣ ਲੱਗ ਗਈ ਹੈ।
ਅਤੇ ਇਸ ਤੋਂ ਬਾਅਦ ਹੁਣ ਆਪਾਂ ਇਹਨੂੰ ਥੋੜ੍ਹੀ ਦੇਰ ਲਈ ਢੱਕਣ ਲਗਾ ਕੇ ਗੈਸ ਬੰਦ ਕਰਕੇ ਪੰਜ ਕੁ ਮਿੰਟ ਲਈ ਆਪਾਂ ਇਹਨੂੰ ਰੱਖ ਦੇਵਾਂਗੇ। ਇਸ ਚੀਜ਼ ਦਾ ਧਿਆਨ ਰੱਖਣਾ ਤੁਸੀਂ ਕਿ ਇਹਨੂੰ ਪੂਰੀ ਤਰ੍ਹਾਂ ਠੰਡਾ ਨਹੀਂ ਹੋਣ ਦੇਣਾ। ਆਪਾਂ ਜਦੋਂ ਥੋੜ੍ਹੀ ਜਿਹੀ ਗਰਮ ਰਹਿ ਜਾਏਗੀ, ਉਦੋਂ ਹੀ ਆਪਾਂ ਇਹਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਪਲੇਟ ਦੇ ਵਿੱਚ ਕੱਢ ਕੇ ਆਪਾਂ ਇਹਦੇ ਵਿੱਚ ਜਿਹੜੇ ਆਪਾਂ ਆਲੂ ਮੈਸ਼ ਕੀਤੇ ਸੀ ਜਾਂ ਕੱਦੂਕਸ਼ ਕੀਤੇ ਸੀ, ਉਹ ਆਪਾਂ ਆਲੂ ਇਹਦੇ ਵਿੱਚ ਐਡ ਕਰਾਂਗੇ ਅਤੇ ਇਹਨਾਂ ਦਾ ਇੱਕ ਚੰਗੀ ਤਰ੍ਹਾਂ ਡੋ ਤਿਆਰ ਕਰਾਂਗੇ। ਥੋੜ੍ਹਾ ਜਿਹਾ ਜੇਕਰ ਤੁਸੀਂ ਇੱਥੇ ਤੁਹਾਨੂੰ ਲੱਗਦਾ ਕਿ ਸੂਜੀ ਚਿਪਕਦੀ ਆ, ਤਾਂ ਤੁਸੀਂ ਥੋੜ੍ਹਾ ਜਿਹਾ ਤੇਲ ਪਾ ਸਕਦੇ ਹੋ ਇਹਦੇ ਵਿੱਚ। ਅਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਆਲੂਆਂ ਨੂੰ ਸੂਜੀ ਦੇ ਵਿੱਚ ਮਿਕਸ ਕਰਾਂਗੇ। ਇਹਦਾ ਇੱਕ ਵਧੀਆ ਜਿਹਾ ਡੋ ਤਿਆਰ ਕਰ ਲੈਣਾ। ਅਤੇ ਉਸ ਤੋਂ ਬਾਅਦ ਆਪਾਂ ਇੱਕ ਥੋੜ੍ਹਾ ਜਿਹਾ ਇਹਦਾ ਥੋ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਡੋ ਤਿਆਰ ਹੋ ਚੁੱਕਿਆ, ਅਤੇ ਹੁਣ ਆਪਾਂ ਥੋੜ੍ਹਾ ਥੋੜ੍ਹਾ ਇਹਦੇ ਇੱਕ ਰੋਲ ਬਣਾਵਾਂਗੇ। ਜਾਂ ਤੁਸੀਂ ਪਲੇਟ ਲੈ ਸਕਦੇ ਹੋ, ਕੋਈ ਵੀ ਚੀਜ਼ ਲੈ ਸਕਦੇ ਹੋ। ਆਪਾਂ ਇਸ ਤਰ੍ਹਾਂ ਇਹਦਾ ਰੋਲ ਤਿਆਰ ਕਰਾਂਗੇ ਅਤੇ ਇਹਨੂੰ ਇੱਕ ਇਸ ਤਰ੍ਹਾਂ ਲੰਬਾ ਲੰਬਾ ਕੱਟ ਕਰਾਂਗੇ। ਤੁਸੀਂ ਗੋਲ ਸ਼ੇਪ ਬਣਾਉਣੀ ਚਾਹੁੰਦੇ ਹੋ, ਗੋਲ ਵੀ ਬਣਾ ਸਕਦੇ ਹੋ। ਜੇਕਰ ਇਸ ਤਰ੍ਹਾਂ ਕੱਟ ਲਗਾ ਕੇ ਇੱਦਾਂ ਵੀ ਬਣਾ ਸਕਦੇ ਹੋ ਤੁਸੀਂ, ਇਹਦੇ ਕੱਟ ਲਗਾ ਕੇ ਇੱਦਾਂ ਦੇ ਪੀਸਿਸ ਤਿਆਰ ਕਰ ਸਕਦੇ ਹੋ ਤੁਸੀਂ ਇਹਦੇ। ਇਹਨੂੰ ਹੱਥ ਦੇ ਨਾਲ ਥੋੜ੍ਹੀ ਜਿਹੀ ਇਹਨਾਂ ਨੂੰ ਸ਼ੇਪ ਦੇ ਦਿਓ ਤਾਂ ਕਿ ਜੋ ਜਿਹੜੇ ਸਾਡੇ ਦੇਖਣ ਨੂੰ ਥੋੜ੍ਹੇ ਨੀਟ ਅਤੇ ਸਾਫ਼ ਸੁਥਰੇ ਲੱਗਣ। ਅਤੇ ਇਸੇ ਤਰ੍ਹਾਂ ਹੀ ਆਪਾਂ ਸਾਰੇ ਜਿਹੜੇ ਰੋਲ ਹੈ ਤਿਆਰ ਕਰ ਲੈਣੇ ਆ। ਅਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦੀ ਹਾਂ, ਜੇਕਰ ਤੁਸੀਂ ਇਹਨੂੰ ਫਰੀਜ਼ ਕਰਕੇ ਪੰਦਰਾਂ ਵੀਹ ਦਿਨ ਲਈ ਤੁਸੀਂ ਫਰੀਜ਼ਰ ਦੇ ਵਿੱਚ ਵੀ ਰੱਖ ਸਕਦੇ ਹੋ, ਇਹ ਖਰਾਬ ਨਹੀਂ ਹੋਣਗੇ। ਤੁਸੀਂ ਜਦੋਂ ਤੁਹਾਡਾ ਦਿਲ ਕਰੇ ਕੁਛ ਹਲਕਾ ਫੁਲਕਾ ਖਾਣ ਨੂੰ, ਤੁਸੀਂ ਇਹਨੂੰ ਕੱਢ ਕੇ ਤੇਲ ਦੇ ਵਿੱਚ ਇਮੀਡੀਏਟਲੀ ਫਰਾਈ ਕਰ ਸਕਦੇ ਹੋ। ਅਤੇ ਹੁਣ ਜਿਵੇਂ ਦੇਖੋ ਤੁਸੀਂ, ਇਸੇ ਤਰ੍ਹਾਂ ਆਪਾਂ ਸਾਰੇ ਇਹਦੇ ਰੋਲ ਤਿਆਰ ਕਰ ਲੈਣੇ ਆ। ਇਸ ਤਰ੍ਹਾਂ ਆਪਾਂ ਸਾਰੇ ਇਹਦੇ ਰੋਲ ਬਣਾਵਾਂਗੇ। ਅਤੇ ਬਸ ਥੋੜ੍ਹਾ ਥੋੜ੍ਹਾ ਆਪਾਂ ਨੇ ਲੈਣਾ, ਇਹ ਠੰਡਾ ਨਹੀਂ ਹੋਣਾ ਚਾਹੀਦਾ। ਜੇਕਰ ਠੰਡਾ ਹੋ ਗਿਆ ਤਾਂ ਇਹਦੇ ਵਿੱਚ ਕਰੈਕਸ ਪੈਣੇ ਤਿਆਰ ਹੋ ਜਾਣਗੇ, ਇਸ ਲਈ ਆਪਾਂ ਨੂੰ ਠੰਡਾ ਨਹੀਂ ਕਰਨਾ। ਬਸ ਇੱਦਾਂ ਹੀ ਸਾਰੇ ਆਪਾਂ ਇਹਦੇ ਰੋਲ ਤਿਆਰ ਕਰ ਲੈਣੇ ਆ। ਅਤੇ ਜੇਕਰ ਤੁਸੀਂ ਨਹੀਂ ਹੁਣੇ ਖਾਣਾ ਚਾਹੁੰਦੇ ਤਾਂ ਇਹਨਾਂ ਨੂੰ ਫਰੀਜ਼ਰ ਦੇ ਵਿੱਚ ਰੱਖ ਸਕਦੇ ਹੋ ਸਟੋਰ ਕਰਕੇ। ਅਤੇ ਫਰੀਜ਼ਰ ਤੋਂ ਬਾਅਦ ਤੁਸੀਂ ਤੇਲ ਗਰਮ ਕਰੋ, ਤੇਲ ਗਰਮ ਕਰਨ ਤੋਂ ਬਾਅਦ ਇਹਨਾਂ ਨੂੰ ਫਰਾਈ ਕਰ ਦਿਓ। ਇਹਨਾਂ ਨੂੰ ਇੱਕਦਮ ਨਹੀਂ ਹਿਲਾਉਣਾ। ਜਦੋਂ ਇਹਨਾਂ ਦੇ ਜਿਹੜੇ ਬਬਲਸ ਬਣਦੇ ਆ ਤੇਲ ਦੇ, ਉਹ ਥੋੜ੍ਹੇ ਜਿਹੇ ਘੱਟ ਨਹੀਂ ਹੋ ਜਾਂਦੇ, ਉਦੋਂ ਤੁਸੀਂ ਇਹਨਾਂ ਨੂੰ ਥੋੜ੍ਹਾ ਜਿਹਾ ਹਿਲਾਓਗੇ। ਨਹੀਂ, ਹੁਣ ਜਿੱਦਾਂ ਤੁਸੀਂ ਦੇਖ ਸਕਦੇ ਹੋ ਕਿ ਬਬਲ ਬਣਨੇ ਹੋ ਗਿਆ। ਅਤੇ ਹੁਣ ਤੁਸੀਂ ਇਹ ਵੀ ਦੇਖ ਸਕਦੇ ਕਿ ਜਿਹੜੀ ਇਹ ਗੋਲਡਨ ਬਰਾਊਨ ਹੋ ਚੁੱਕੀ ਆ। ਆਪਾਂ ਇਹਨੂੰ ਥੋੜ੍ਹਾ ਜਿਹਾ ਹੋਰ ਸੇਕ ਇੰਨੇ ਜ਼ਿਆਦਾ ਟੇਸਟੀ ਬਣ, ਇੰਨੇ ਕਰੰਚੀ ਬਣਨਗੇ ਨਾ, ਤੁਹਾਡਾ ਬਾਹਰ ਦਿਲ ਕਰੇਗਾ ਇਹਨਾਂ ਨੂੰ ਬਣਾ ਕੇ ਖਾਣ ਦਾ। ਅਤੇ ਜਿਹੜੇ ਸਾਡੇ ਰੋਲ ਹੈ ਉਹ ਬਣ ਕੇ ਤਿਆਰ ਹੋ ਗਏ। ਜਿੱਦਾਂ ਆਪਾਂ ਦੇਖਦੇ ਹਾਂ ਨਾ, ਆਪਾਂ ਰੇਡੀਮੇਡ ਲੈ ਕੇ ਆਉਂਦੇ ਹਾਂ, ਮਕੇਨਸ ਦੇ ਲੈ ਕੇ ਆਉਂਦੇ ਹਾਂ, ਅਤੇ ਉਸੇ ਤਰ੍ਹਾਂ ਹੀ ਇਹ ਬਣ ਕੇ ਰੈਡੀ ਹੋ ਜਾਂਦੇ ਨੇ। ਅਸ ਆਪਾਂ ਇਹਨਾਂ ਨੂੰ ਸਟੋਰੇਜ ਕਰਕੇ ਵੀ ਰੱਖ ਸਕਦੇ ਹਾਂ ਫਰੀਜ਼ਰ ਦੇ ਵਿੱਚ। ਜਿਹੜੇ ਸਾਡੇ ਰੋਲ ਹੈ ਬਣ ਕੇ ਰੈਡੀ ਹੋ ਚੁੱਕੇ ਆ। ਆਪ ਸਭ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।